ਮੈਂ ਬਿਵਾਹ ਸਮਰਾਲਾ ਵਿਜ਼ਿਟ ਕਰ ਤਾਜੀ ਮੇਰਾ ਸਿਵਲ ਹਸਪੀਟਲ ਸਮਰਾਲਾ ਵਿਜ਼ਿਟ ਕਰਨ ਦਾ ਪਰਪਸ ਹੈਗਾ ਜਿਹੜੇ ਇੱਥੇ ਐਨਡੀਪੀਐਸ ਦੇ ਜਿਹੜੇ ਅਸੀਂ 64 ਐਨਡੀਪੀਐਸ ਐਕਟ ਦੇ ਤਹਿਤ ਕੁਝ ਜਿਹੜੇ ਸੀਗੇ ਅਕਿਊਜ਼ ਉਹਨਾਂ ਦੀ ਵਿਲਿੰਗਨੈਸ ਲੈ ਕੇ ਉਹਨਾਂ ਨੂੰ 3 ਵੀਕਸ ਦਾ ਜਿਹੜਾ ਡੀ ਐਡਿਕਸ਼ਨ ਦਾ ਕੋਰਸ ਹੁੰਦਾ ਉਹਦੇ ਲਈ ਇੱਥੇ ਸਮਰਾਲਾ 'ਚ ਜਿਹੜਾ ਇਹਨਾਂ ਦਾ ਨਵ ਨਵਜੀਵਨ ਕੇਂਦਰ ਉੱਥੇ ਐਡਮਿਟ ਕੀਤੇ ਹੋਏ ਹੈਗੇ ਸੋ ਜਸਟ ਐਸ ਅ ਰੂਟੀਨ ਚੈੱਕ ਮੈਂ ਉੱਥੇ ਵਿਜ਼ਿਟ ਕਰਨ ਆਈ ਸੀ ਕਿ ਕਿ ਇੱਥੇ ਸਿਸਟਮ ਹੈਗਾ ਔਰ ਉਹਨਾਂ ਨਾਲ ਜਿਹੜੇ ਪੇਸ਼ੈਂਟਸ ਹੈਗੇ ਉਹਨਾਂ ਨਾਲ ਗੱਲਬਾਤ ਵੀ ਕਰਨ ਆਈ ਸੀ ਕਿ ਤੁਹਾਨੂੰ ਇਹ ਜਿਹੜੀ ਫੈਸਿਲਿਟੀ ਹੈ ਗਵਰਨਮੈਂਟ ਨੇ ਵੀ ਪ੍ਰੋਵਾਈਡ ਕੀਤੀ ਹੋਈ ਹੈ ਕਿ ਜਿਹੜੇ ਵਿਲਿੰਗ ਹੈ ਡਰੱਗਸ ਨੂੰ ਕੰਜ਼ਿਊਮ ਕਰਦੇ ਹੋ ਐਕਸੈਪਟ ਕਰਦੇ ਹੋ ਕਿ ਅਸੀਂ ਵਿਲਿੰਗ ਹੈਗੇ ਵਾੜਾ ਡੀ ਐਡਿਕਸ਼ਨ ਦਾ ਕੋਰਸ ਅਵੇਲ ਕਰਣ ਲਈ ਉਹਨਾਂ ਨੇ ਜਿਹੜੇ ਵੀ ਇੱਥੇ ਹੈਗੇ ਪੰਜ ਲੜਕੇ ਸੀਗੇ ਸਾਰਿਆਂ ਨੇ ਅਪਰੀਸ਼ੀਏਟ ਕੀਤਾ ਕਿ ਬੜੀ ਵਧੀਆ ਫੈਸਿਲਿਟੀ ਹੈ ਉਹ ਜਿਹੜੇ ਇੱਥੇ ਡਾਕਟਰ ਨਵਨੀਤ ਹੈਗੇ ਦੇਖਦੇ ਹੋ ਔਰ ਐਸਐਮਓ ਸਾਹਿਬ ਇਹ ਦੋਨੋਂ ਮੈਨੂੰ ਇੱਥੇ ਮਿਲੇ ਤੇ ਉਹ ਬੜਾ ਅਪਰੀਸ਼ੀਏਟ ਕਰ ਰਹੇ ਸੀ ਕਿ ਸਾਨੂੰ ਵੀ ਇਦਾਂ ਦੀ ਸੀ ਇਸ ਚੀਜ਼ ਦਾ ਪਤਾ ਨਹੀਂ ਸੀਗਾ ਉਹ ਲੜਕੇ ਰਿਮੋਰਸਫੁਲ ਵੀ ਸੀਗੇ ਵੀ ਅਸੀਂ ਨਸ਼ਾ ਨੂੰ ਛੱਡਾਂਗੇ ਕਾਫੀ ਰਿਜ਼ੋਲਟਸ ਦਸਤਾ ਰਹੇ ਹੈ ਤੇ ਅਸੀਂ ਵੀ ਉਹਨਾਂ ਨੂੰ ਮੋਟੀਵੇਟ ਕੀਤਾ ਕਿ ਤੁਸੀਂ ਬਾਹਰ ਜਾ ਕੇ ਵੀ ਇਹ ਜਿਹੜੀ ਫੈਸਿਲਿਟੀ ਹੁੰਦੀ ਹੈ ਫ੍ਰੀ ਵੀ ਮੈਡੀਕਲ ਫੈਸਿਲਿਟੀ ਹੈ ਤੁਹਾਡੀ ਲਾਈਫ ਚੇਂਜ ਕਰ ਸਕਦੀ ਹੈ ਉਹਦੇ ਬਾਰੇ ਗੱਲਬਾਤ ਕੀਤੀ ਤੇ ਆਮ ਵੈਰੀ ਹੈਪੀ ਟੂ ਸੀ ਕਿ ਜਿਹੜਾ ਸਿਵਲ ਹਸਪੀਟਲ ਸਮਰਾਲਾ ਹੈ ਬਹੁਤ ਹੀ ਸਾਫ ਸੁਥਰਾ ਵੈਰੀ ਹਾਈਜੀਨਿਕ ਹੈ ਕੰਗ੍ਰੈਚੁਲੇਟਡ ਡਾਕਟਰ ਸਾਹਿਬ ਆਲਸੋ ਕਿ ਤੁਸੀਂ ਬਹੁਤ ਮੈਂ ਤਾਂ ਇੱਕ ਵਾਰੀ ਇਨੀਸ਼ੀਅਲੀ ਦੇਖ ਕੇ ਆਈ ਵਾਸ ਆਲਸੋ ਪਲੇਜ਼ੈਂਟਲੀ ਸਰਪ੍ਰਾਈਜ਼ ਕਿ ਇੰਨਾ ਵਧੀਆ ਮਾਹੌਲ ਰੱਖੋਗੇ ਤਾਂ ਜਿਹੜੇ ਪੇਸ਼ੈਂਟਸ ਹੁੰਦੇ ਆ ਜਲਦੀ ਉਹ ਠੀਕ ਹੋਣ ਲਈ ਵੀ ਮੋਟੀਵੇਟ ਹੁੰਦੇ ਸੋ ਬੇਸਿਕ ਪਰਪਸ ਮੇਰਾ ਸੀਗਾ ਕਿ ਜਿਹੜੇ ਸਾਡੇ 64 ਦੇ ਚ ਇਨਮੇਟ 64 ਦੇ ਜੀ ਕਾਰਵਾਈ ਜਿਸੀ ਤੇ ਡੀ ਐਡਿਕਸ਼ਨ ਲਈ ਰੱਖੇ ਸੀਗੇ ਉਹ ਉਹਨਾਂ ਦਾ ਸਕਸੈਸਫੁਲੀ ਕੋਰਸ ਹੋ ਗਿਆ ਡਾਕਟਰ ਸਾਹਿਬ ਨੇ ਵੀ ਡਾਕਟਰ ਨਵਨੀਤ ਹੈ ਜਿਹੜਾ ਕਿ ਐਡ ਕਰਦੇ ਇਹਨਾਂ ਦਾ ਉਹਨਾਂ ਨੇ ਵੀ ਦੱਸਿਆ ਕਿ ਸਾਰਿਆਂ ਨੇ ਪੋਜ਼ੀਟਿਵਲੀ ਕੋਆਪਰੇਟ ਕੀਤਾ ਹੈ ਐਂਡ ਸਾਨੂੰ ਉਮੀਦ ਹੈ ਕਿ ਉਹ ਨਸ਼ਾ ਛੱਡਣ ਦੇ ਜ਼ਰੀਏ। ਜੀ। ਅੰਦਰਸੋ ਬਾਜੀ ਜਿਹੜਾ ਇਸੇ ਐਸਐਸਪੀ ਮੈਡਮ ਨੇ ਅਤੀਨ ਚੇਕਿੰਗ ਕੀਤੀ ਕਿ ਕਿਸੇ ਨੂੰ ਨਹੀਂ ਸੀ ਗਾਇਨ ਹੋਣਾ। ਇਸ ਅਕੋਰਡਿੰਗਲੀ ਜਿਹਦੀ ਚੈਕਿੰਗ ਹੋਈ ਹੈ। ਆਪਾਂ ਇੱਥੇ ਨੀਤ ਨਵਜੀਵਨ ਕੇਂਦਰ ਚੱਲਦਾ ਹੈ ਜਿੱਥੇ ਵਿੱਚ ਆਪਾਂ ਪੇਸ਼ੈਂਟ ਜਿਹੜੇ ਹੁੰਦੇ ਆ ਨਸ਼ੇ ਵਾਲੇ ਜਿਹੜੇ ਨਸ਼ਾ ਕਰਦੇ ਆ ਉਹਨਾਂ ਦਾ ਨਸ਼ਾ ਛੁਡਾ ਕੇ ਉਹਨਾਂ ਨੂੰ ਦਾਖਲ ਕਰਦੇ ਆ। ਤੋਂ ਇਹ 64ਏ ਦੇ ਵਿੱਚ ਜਿਵੇਂ ਮੈਡਮ ਨੇ ਤੁਹਾਨੂੰ ਦੱਸਿਆ ਕਿ ਕੁਝ ਪੇਸ਼ੈਂਟ ਦਾਖਲ ਸੀਗੇ। ਤੇ ਉਹ ਸਾਡੇ ਕੋਲ ਲਾਸਟ 21 ਡੇਸ ਤੋਂ ਦਾਖਲ ਸੀ ਉਹ ਠੀਕ ਹੋ ਗਏ ਤੇ ਬਿਲਕੁਲ ਉਹਨਾਂ ਨੇ ਨਸ਼ਾ ਛੱਡਤਾ ਬਿਲਕੁਲ ਨਾਰਮਲ ਹੋ ਗਏ ਤੇ ਉਹਨਾਂ ਦਾ ਮੈਡਮ ਉਹਨਾਂ ਬਾਰੇ ਜਾਣਕਾਰੀ ਲੈਣ ਉਹਨਾਂ ਦੀ ਇੰਟਰਵਿਊ ਲੈਣ ਤੇ ਉਹਨੋਂ ਤੋਂ ਫੀਡਬੈਕ ਲੈਣ ਤੇ ਉਹਨਾਂ ਨੂੰ ਦੁਬਾਰਾ ਮਤਲਬ ਕਿ ਉਹ ਗਲਤ ਕੰਮ ਤੇ ਗਲਤ ਸੰਗਤ ਚ ਨਾ ਪੈਣ ਉਸ ਲਈ ਉਹਨਾਂ ਦੀ ਇਨਫੋਰਸ ਕਰਨੀ ਮੈਡਮ ਆ ਸਪੈਸ਼ਲਾਈਜ਼ਡ ਤੁਹਾਡੇ ਨਾਲ ਟੇਬਲ ਟਾਕ ਵੀ ਹੋਈ ਮੈਡਮ ਨੇ ਕੁਝ ਡਿਸਕਸ ਕੀਤਾ ਆ ਮੈਡਮ ਨੇ ਇਹ ਹੀ ਦੱਸਿਆ ਕਿ ਮਤਲਬ ਪੰਜਾਬ ਸਰਕਾਰ ਜਿਹੜੀ ਹੈ ਉਹ ਨਸ਼ਿਆਂ ਦੇ ਖਿਲਾਫ ਜਿਹੜੀ ਆਪਣੇ ਬੋ ਕਮੇਟੀ ਸਰ ਆਤਮਵਰ ਸਿੰਘ ਮਾਂਜੀ ਦੀ ਸਰਕਾਰ ਜਿਹੜੀ ਹੈ ਇਹ ਨਸ਼ੇ ਦੇ ਖਿਲਾਫ ਬਤਲਕੇ ਬਹੁਤ ਵਧੀਆ ਕੰਮ ਕਰ ਰਹੀ ਹੈ ਤੇ ਮਾਂਜੋਗ ਹਾਈ ਕੋਰਟ ਤੋਂ ਵੀ ਡਾਇਰੈਕਸ਼ਨਸ ਮਿਲੀਆਂ ਉਹਦੇ ਕੋਆਰਡੀਨੇਟਲੀ ਕੰਮ ਚੱਲ ਰਿਹਾ ਤੇ ਇਹ ਜਿਹੜੀ ਐਕਟੀਵਿਟੀ ਹੈ ਇਹ ਚੱਲਦੀ ਰਹੇਗੀ ਲੋਕਾਂ ਨੂੰ ਨਸ਼ਾ ਛੁਡਾ ਕੇ ਆਪਾਂ ਜਿਹੜੀ ਆਪਣੇ ਦੇਸ਼ ਦੀ ਮੁੱਖ ਤਰ ਹੈ ਉਹਦੇ ਵਿੱਚ ਆਪਾਂ ਲਗਾਤਾਰ ਲਿਆਦੇ ਰਵਾਂਗੇ ਤੇ ਅੱਗੇ ਵੀ ਜਿਹੜੇ ਪੇਸ਼ੈਂਟ ਇਸ ਤਰ੍ਹਾਂ ਦੇ ਹੋਣਗੇ ਨਸ਼ੇ ਵਾਲੇ ਉਹਨਾਂ ਨੂੰ ਦਾਖਲ ਕਰਾਂਗੇ ਤੇ ਪੁਲਿਸ ਪ੍ਰਸ਼ਾਸਨ ਦੇ ਨਾਲ ਸਹਿਯੋਗ ਕਰਕੇ ਅਜ਼ੀਮੇ ਸ਼ਾਨੂਨ ਜੜੋ ਚੱਕਰਪਟਨ ਦੇ ਹੈਲਪ ਕਰਾ ਹਾਂ ਸਮਰਾਲਾ ਦੇ ਨਵ ਜੀਵਨ ਕੇਂਦਰ ਵਿੱਚ ਹੁਣ ਤੱਕ ਕਿੰਨੇ ਨੇ ਜਿਹੜੇ ਪੇਸ਼ੈਂਟ ਨੇ ਇਲਾਜ ਕਰਾ ਰਹੇ ਨੇ ਹੁਣ ਕੁਝ ਫਾਜੇ ਇਹ ਆਪਣੇ ਹੁਣ ਇਸ ਟਾਈਮ ਤੇ ਪੰਜ ਪੇਸ਼ੈਂਟ ਹੈ ਤੇ ਜਿਹੜੇ ਕਿ ਹੁਣ ਬਿਲਕੁਲ ਠੀਕ ਹੋ ਗਿਆ ਇਹਨਾਂ ਦੀ ਦਵਾਈ ਵੀ ਹੁਣ ਆਲੀ ਆਲੀ ਘਟਦੀ ਘਟਦੀ ਬਿਲਕੁਲ ਆਟੋਮੈਟਿਕ ਪਰ ਆਫ ਹੋ ਗਈ ਤੇ ਉਸ ਦੇ علاوہ ਵੀ ਇਹ ਪੇਸ਼ੈਂਟ ਆਉਂਦੇ ਰਹਿੰਦੇ ਆ ਤੇ ਨਸ਼ਾ ਛਡਾਊ ਦੇ علاوہ ਹੋਰ ਕਈ ਸੈਕੰਡਰੀ ਬਿਮਾਰੀਆਂ ਦੇ ਵੀ ਪੇਸ਼ੈਂਟ ਆਉਂਦੇ ਰਹਿੰਦੇ ਤੇ ਇਸ ਟਾਈਮ ਤੇ ਜਿਹੜੇ ਪੰਜ ਪੇਸ਼ੈਂਟ ਉਹ ਬਿਲਕੁਲ ਠੀਕ ਸਮਰਾਲਾ ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ